ਕੈਨੇਡਾ ਜਾ ਰਹੇ ਹਜ਼ਾਰਾਂ ਪੰਜਾਬੀਆਂ ਨੂੰ ਦਿੱਲੀ ਏਅਰਪੋਰਟ ਤੋਂ ਮੁੜਨਾ ਪਿਆ ਵਾਪਸ ਤੇ ਯਾਤਰੀਆਂ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਗੁੱਸੇ ਦੀ ਲਹਿਰ ਆ। ਇਹ ਸਟ੍ਰਾਈਕ ਪੰਦਰਾਂ ਸਤੰਬਰ ਤੱਕ ਵੀ ਜਾ ਸਕਦੀ ਹੈ। ਕੈਨੇਡਾ ਏਅਰਲਾਈਨ ਨੇ ਖੁਦ ਇਹ ਚੀਜ਼ ਆਪਣੇ ਵੱਲੋਂ ਦੱਸੀ ਹੈ। ਤਾਂ ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਪਹਿਲੀ ਵਾਰ ਸਾਡੇ ਚੈਨਲ ਤੇ ਨਾ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਅਸੀਂ ਬਿਲਕੁਲ free of cost visitor visa, study visa, tourist visa plus L M I work permit ਦੀ ਬਿਲਕੁਲ ਫ੍ਰੀ ਦੇ ਵਿੱਚ ਇਨਫੋਰਮੇਸ਼ਨ ਪ੍ਰੋਵਾਈਡ ਕਰਾਉਣੇ ਆ, ਜੋ ਕਿ ਬਹੁਤ ਸਾਰੇ ਪੰਜਾਬੀ ਭੈਣ ਭਰਾਵਾਂ ਦੇ ਲਈ ਫਾਇਦੇਮੰਦ ਹੁੰਦੀ ਹੈ, ਕਿਉਂਕਿ ਉਹ ਠੱਗੀ ਦੇ ਸ਼ਿਕਾਰ ਤੋਂ ਬਚ ਸਕਦੇ ਆ। ਸੋ ਚੈਨਲ ਤੇ ਆਏ ਹੋ ਤਾਂ ਜਰੂਰ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਅੱਜ ਦੀ ਨਿਊਜ਼ ਤੁਹਾਡਾ ਦਿੱਲੀ ਏਅਰਪੋਰਟ ਦਾ ਬਜਟ ਬਚਾ ਸਕਦੀ ਹੈ, ਦਿੱਲੀ ਏਅਰਪੋਰਟ ਦਾ ਗੇੜਾ ਵੀ ਬਚਾ ਸਕਦੀ ਹੈ, ਜੇਕਰ ਤੁਸੀਂ ਇੰਡੀਆ ਤੋਂ ਕੈਨੇਡਾ ਦੀ ਫਲਾਈਟ ਲੈਣ ਜਾ ਰਹੇ ਹੋ, ਚਾਹੇ ਤੁਸੀਂ ਸਟੂਡੈਂਟ ਵੀਜ਼ੇ 'ਤੇ ਜਾ ਰਹੇ ਹੋ, ਵਿਜ਼ਟਰ ਵੀਜ਼ੇ ਜਾ ਰਹੇ ਹੋ, ਟੂਰਿਸਟ ਦੇ ਨਾਲ ਨਾਲ work permit. Air Canada pilot ਹੈ ਜੋ ਸਟ੍ਰਾਈਕ ਤੇ ਚਲੇ ਗਏ ਹੈ ਜੀ ਪੰਦਰਾਂ ਸਤੰਬਰ ਦੋ ਹਜ਼ਾਰ ਚੌਵੀ ਤੱਕ। ਇਹ ਨਹੀਂ ਪਤਾ ਉਹਨਾਂ ਚੋਂ ਕਿੰਨੇ ਪਾਇਲਟ ਦੀ ਹਾਮੀ ਹੋਵੇਗੀ, ਕਿੰਨੇ ਪਾਇਲਟ ਅੱਗੇ ਆਪਣਾ ਵਰਕ ਸਟਾਰਟ ਕਰਨਗੇ, ਪਰ ਨੀਅਰ ਅਬਾਊਟ ਛਪੰਜਾ ਸੌ ਪਾਇਲਟ ਆ, ਪੰਜ ਹਜ਼ਾਰ ਛੇ ਸੌ ਪਾਇਲਟ ਜੋ ਸਟ੍ਰਾਈਕ ਤੇ ਗਿਆ ਹੈ। ਉਹਦੇ ਵਿੱਚ ਇੰਡੀਆ ਵੀ ਆਉਂਦਾ ਹੈ, ਉਸ ਤੋਂ ਇਲਾਵਾ ਚਾਈਨਾ, ਬੰਗਲਾਦੇਸ਼, ਪਾਕਿਸਤਾਨ ਤੇ ਹੋਰ ਵੀ ਕਈ ਕੰਟਰੀਆਂ ਵਿੱਚ ਸ਼ਾਮਲ ਆ, ਜਿਨ੍ਹਾਂ ਦੇ ਵਿੱਚ ਪਾਇਲਟ ਅਲੱਗ-ਅਲੱਗ ਏਅਰਲਾਈਨ ਦੇ ਜ਼ਰੀਏ ਆਪਣੀ ਸਟ੍ਰਾਈਕ ਨੂੰ ਜਾਰੀ ਰੱਖ ਰਹੇ ਆ। ਪਰ ਸਭ ਤੋਂ ਵੱਧ ਜੋ ਏਅਰਲਾਈਨ ਦੇ ਪਾਇਲਟ ਸਟ੍ਰਾਈਕ ਕੀਤੀ ਆ, ਉਹ ਹੈ ਜੀ ਏਅਰ ਕੈਨੇਡਾ। ਜੇਕਰ ਤੁਹਾਡੀ ਫਲਾਈਟ ਵੀ ਏਅਰ ਕੈਨੇਡਾ ਦੀ ਆ ਤਾਂ ਤੁਸੀਂ ਪੰਦਰਾਂ ਤਰੀਕ ਤੱਕ ਬਹੁਤ ਜ਼ਿਆਦੀਆਂ ਮੁਸ਼ਕਲਾਂ ਸਾਹਮਣਾ ਕਰਨਾ ਪੈ ਸਕਦਾ ਹੈ, ਕਿਉਂਕਿ ਪੰਦਰਾਂ ਸਤੰਬਰ ਦੋ ਹਜ਼ਾਰ ਚੌਵੀ ਤੱਕ ਆਪਣੇ ਜਿੰਨੇ ਵੀ ਪਾਇਲਟ ਆ ਉਹ ਸਟ੍ਰਾਈਕ ਤੇ ਆ। ਪਲੱਸ ਮੁਸ਼ਕਲਾਂ ਇਹ ਹੈ ਜੀ ਕਿ ਤੁਹਾਨੂੰ ਦਿੱਕਤ ਆਵੇਗੀ, ਵੇਟਿੰਗ ਕਰਨੀ ਪਵੇਗੀ ਤੇ ਟਿਕਟਾਂ ਤੁਹਾਨੂੰ ਐਕਸਪੈਂਸਿਵ ਮਿਲਣਗੀਆਂ, ਮਤਲਬ ਕਿ ਮਹਿੰਗੀਆਂ ਲੈਣੀਆਂ ਪੈ ਸਕਦੀਆਂ। ਸੋ ਰੱਬ ਹੀ ਰਾਖਾ ਜੀ, ਨਿੱਤ ਨਵਾਂ ਹੀ ਸਿਆਪਾ ਪੈ ਰਿਹਾ ਹੈ ਕੈਨੇਡਾ ਵੱਲੋਂ ਆਪਣੇ ਪੰਜਾਬੀਆਂ ਲਈ, ਔਰ ਵਾਹਿਗੁਰੂ ਮਿਹਰ ਕਰੇ ਜੋ ਆਲਰੇਡੀ ਉੱਥੇ ਬੈਠੇ ਆ ਉਹਨਾਂ ਤੇ ਵੀ, ਜਿਹੜੇ ਜਾ ਰਹੇ ਆ ਉਹਨਾਂ ਤੇ ਵੀ, ਤੇ ਜੋ ਜਾਣਾ ਚਾਹੁੰਦੇ ਆ ਆਪਣੇ ਸੁਪਨਿਆਂ ਦੀ ਕੰਟਰੀ ਉਹਨਾਂ ਤੇ ਵੀ। ਸੋ ਦਾਣਾ ਪਾਣੀ ਜਿੱਥੇ ਮਹਾਰਾਜ ਨੇ ਲਿਖਿਆ, ਆਪਾਂ ਨੂੰ ਉੱਥੇ ਜਾਣਾ ਹੀ ਪੈਣਾ। ਸੋ ਵਾਹਿਗੁਰੂ ਵੱਲੋਂ ਆਪਾਂ ਸਰਬੱਤ ਦਾ ਭਲਾ ਮੰਗਦੇ ਆ ਜੀ ਸਾਰਿਆਂ ਲਈ। ਬਹੁਤ ਬਹੁਤ ਧੰਨਵਾਦ।